ਹਾਂਜੀ ਹਾਂਜੀ, ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਅੱਜ ਦੀ ਜੋ ਵਿਚਾਰ ਚਰਚਾ ਦਾ ਵਿਸ਼ਾ ਹੈ, ਇਹ ਵਿਸ਼ਾ ਬੜਾ ਹੀ ਗੰਭੀਰ ਹੈ ਕਿ ਅਗਲੀ ਪੀੜ੍ਹੀ ਨੂੰ ਗੁਰਬਾਣੀ ਨਾਲ ਜੋੜਨ ਲਈ ਪ੍ਰਭਾਵਸ਼ਾਲੀ ਤਰੀਕੇ ਕੀ ਹੋਣੇ ਚਾਹੀਦੇ ਹਨ। ਗੁਰੂ ਪਿਆਰਿਓ, ਜਿਵੇਂ ਨਵੀਂ ਬਿਲਡਿੰਗ ਤਿਆਰ ਕਰਨ ਲਈ ਪਹਿਲਾਂ ਪੁਰਾਣੀ ਬਿਲਡਿੰਗ ਦਾ ਢਾਉਣਾ ਲਾਜ਼ਮੀ ਹੁੰਦਾ ਹੈ, ਠੀਕ ਇਸ ਤਰ੍ਹਾਂ ਹੀ ਸਿੱਖੀ ਅੰਦਰ ਨਵੀਂ ਰੰਗਤ ਪੈਦਾ ਕਰਨ ਲਈ ਵੀ ਪੁਰਾਣੀ ਰੰਗਤ ਵਾਲੀਆਂ ਪ੍ਰਚਾਰੀਆਂ ਜਾਂਦੀਆਂ ਉਹ ਸਭ ਰੀਤਾਂ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ, ਜਿਨ੍ਹਾਂ ਬਾਰੇ ਗੁਰਬਾਣੀ ਵਿੱਚ ਲਿਖਿਆ ਹੈ ਕਿ ਜਲ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੇ, ਨਾਨਕ ਸਾਈ ਭਲੀ ਪ੍ਰੀਤ, ਜਿਤ ਸਾਹਿਬ ਸੇਤੀ ਪਤ ਰਹੇ। ਇਹਨਾਂ ਅਨਸੈਸਰੀ ਮਨ ਘੜਤ ਰੀਤਾਂ ਨੂੰ ਖਤਮ ਕਰਨ ਲਈ ਜ਼ਰੂਰੀ ਹੈ ਕਿ ਸੰਗਤਾਂ ਨੂੰ ਜਾਗਰੂਕ ਕੀਤਾ ਜਾਵੇ। ਸੰਗਤਾਂ ਨੂੰ ਜਾਗਰੂਕ ਕਰ ਸਕਦੇ ਹਨ ਚੰਗੇ ਗ੍ਰੰਥੀ, ਚੰਗੇ ਪ੍ਰਚਾਰਕ ਆਦਿ। ਹੁਣ ਆਪਣੇ ਵਿਸ਼ੇ ਵੱਲ ਮੁੜਦੇ ਹਾਂ। ਸਾਡੇ ਸੰਬੰਧਿਤ ਵਿਸ਼ੇ ਦੀ ਸਮੱਸਿਆ ਦਾ ਹੱਲ ਓਨਾ ਚਿਰ ਤੱਕ ਹੱਲ ਨਹੀਂ ਹੋ ਸਕਦਾ ਜਿੰਨਾ ਚਿਰ ਤੱਕ ਅਸੀਂ ਸਮੱਸਿਆ ਦੇ ਹੱਲ ਲਈ ਗੰਭੀਰਤਾ ਨਾਲ ਨਹੀਂ ਸੋਚਦੇ, ਕਿਉਂਕਿ ਵਰਤਮਾਨ ਸਮੇਂ ਵਿੱਚ ਇਸ ਸਮੱਸਿਆ ਦੇ ਮੁੱਖ ਦੋਸ਼ੀ ਤਿੰਨ ਹਨ। ਪਹਿਲਾ, ਅਗਿਆਨਤਾ ਵਿੱਚ ਫਸੇ ਬੱਚਿਆਂ ਦੇ ਮਾਤਾ-ਪਿਤਾ। ਦੂਸਰਾ, ਗੁਰਦੁਆਰਿਆਂ ਵਿੱਚ ਚੌਧਰਾਂ ਦੀ ਭੁੱਖ ਰੱਖਣ ਵਾਲੀਆਂ ਪ੍ਰਬੰਧਕ ਕਮੇਟੀਆਂ। ਤੀਸਰਾ, ਗੁਰਦੁਆਰਿਆਂ ਵਿੱਚ ਸੇਵਾ ਨਿਭਾ ਰਹੇ ਲਾਲਚੀ ਅਤੇ ਅਗਿਆਨੀ ਗ੍ਰੰਥੀ। ਇਸ ਸਭ ਦੇ ਹੱਲ ਲਈ ਜ਼ਰੂਰੀ ਹੈ ਕਿ ਨੰਬਰ 1, ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਵਿੱਚ ਪੜ੍ਹੇ ਲਿਖੇ ਗੁਰਮਤਿ ਦੇ ਧਾਰਨੀ ਲੋਕਾਂ ਨੂੰ ਹੀ ਲਿਆਉਣਾ ਚਾਹੀਦਾ ਹੈ, ਨਾ ਕਿ ਪ੍ਰਧਾਨਗੀਆਂ ਦੇ ਭੁੱਖਿਆਂ ਨੂੰ। ਹੋ ਸਕੇ ਤਾਂ ਜੋ ਕੋਈ ਗੁਰਮਤਿ ਦੇ ਵਿਦਿਆਲੇ ਵਿੱਚੋਂ ਪੜ੍ਹਿਆ ਵਿਅਕਤੀ ਮਿਲ ਜਾਵੇ ਤਾਂ ਉਸ ਨੂੰ ਪ੍ਰਬੰਧਕ ਜ਼ਰੂਰ ਬਣਾਉਣਾ ਚਾਹੀਦਾ ਹੈ। ਗੁਰਦੁਆਰੇ ਵਿੱਚ ਗ੍ਰੰਥੀ ਤਾਂ ਹਰ ਹਾਲਤ ਵਿੱਚ ਕਈ ਭਾਸ਼ਾਵਾਂ ਦਾ ਜਾਣਕਾਰ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਅਨੁਸਾਰ ਚੱਲ ਰਹੇ ਕਿਸੇ ਗੁਰਮਤਿ ਵਿਦਿਆਲੇ ਵਿੱਚੋਂ ਪੜ੍ਹਿਆ ਹੋਣਾ ਚਾਹੀਦਾ ਹੈ, ਤਾਂ ਜੋ ਗੁਰਮਤਿ ਦਾ ਸਹੀ ਪ੍ਰਚਾਰ ਕਰ ਸਕੇ, ਜਿਵੇਂ ਕਿਸੇ ਕਮਿਸ਼ਨਰੀ ਕਾਲਜ ਦੇ ਪੜ੍ਹੇ ਵਿਦਿਆਰਥੀ ਕਰ ਰਹੇ ਹਨ। ਅਤੇ ਜੋ ਡੇਰਾਵਾਦੀ ਗ੍ਰੰਥੀ ਪ੍ਰਚਾਰਕ ਸਿੱਖ ਰਹਿਤ ਮਰਯਾਦਾ ਦੇ ਧਾਰਨੀ ਨਹੀਂ ਹਨ, ਉਹਨਾਂ ਦਾ ਬਿਲਕੁਲ ਹੀ ਨਹੀਂ ਚਾਹੀਦਾ, ਕਿਉਂਕਿ ਡੇਰਾਵਾਦ ਹੀ ਹੈ ਜੋ ਅਲੱਗ-ਅਲੱਗ ਮਰਯਾਦਾ ਚਲਾ ਕੇ ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਪਾ ਰਿਹਾ ਹੈ। ਤੀਸਰਾ, ਗ੍ਰੰਥੀ ਗੁਰਮਤਿ ਨੂੰ ਸਮਰਪਿਤ ਹੋਣਾ ਚਾਹੀਦਾ ਹੈ, ਨਾ ਕਿ ਲਾਲਚ ਕਿਸਮ ਦਾ। ਉਸ ਨੂੰ ਤਨਖਾਹ ਵੀ ਦੇਣੀ ਚਾਹੀਦੀ ਹੈ ਤਾਂ ਜੋ ਉਹ ਬੇਫਿਕਰ ਹੋ ਕੇ ਗੁਰਮਤਿ ਦਾ ਸਹੀ ਪ੍ਰਚਾਰ ਕਰ ਸਕੇ।
ਚੌਥਾ, ਗ੍ਰੰਥੀ ਗੁਰਬਾਣੀ ਦੀ ਵਿਆਕਰਣ ਦੇ ਨਿਯਮਾਂ ਨੂੰ ਸਮਝਣ ਵਾਲਾ ਹੋਣਾ ਚਾਹੀਦਾ ਹੈ, ਤਾਂ ਜੋ ਗੁਰਬਾਣੀ ਦਾ ਉਚਾਰਨ ਸ਼ੁੱਧ ਕਰ ਸਕੇ। ਗ੍ਰੰਥੀ ਗੁਰਬਾਣੀ ਨੂੰ ਸਮਝਣ ਅਤੇ ਸਮਝਾਉਣ ਨੂੰ ਮੁੱਖ ਰੱਖ ਕੇ ਪੜ੍ਹਨ ਵਾਲਾ ਹੋਵੇ, ਨਾ ਕਿ ਮੰਤਰਾਂ ਦੀ ਤਰ੍ਹਾਂ ਪੜ੍ਹਨ ਵਾਲਾ। ਗ੍ਰੰਥੀ ਗੁਰਬਾਣੀ ਦਾ ਚੰਗਾ ਵਿਆਖਿਆਕਾਰ ਹੋਵੇ, ਸੰਗਤਾਂ ਦਾ ਮਨ ਜਿੱਤਣ ਵਾਲਾ ਪ੍ਰਭਾਵਸ਼ਾਲੀ ਹੋਵੇ, ਪ੍ਰਬੰਧਕ ਕਮੇਟੀ ਨੂੰ ਚੰਗੀ ਸਲਾਹ ਦੇਣ ਵਾਲਾ ਹੋਵੇ, ਨਾ ਕਿ ਜੀ ਹਜ਼ੂਰੀ ਕਰਨ ਵਾਲਾ। ਗ੍ਰੰਥੀ ਗੁਰਦੁਆਰਾ ਸਾਹਿਬ ਵਿੱਚ ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ, ਜਵਾਨਾਂ ਦੀਆਂ ਕਲਾਸਾਂ ਲਗਾਉਣੀਆਂ ਆਰੰਭ ਕਰੇ, ਜਿਸ ਵਿੱਚ ਇਹ ਅਹਿਸਾਸ ਕਰਵਾਇਆ ਜਾਵੇ ਕਿ ਆਪਣੀ ਜੀਵਨ ਜਾਚ ਦਾ ਖਜ਼ਾਨਾ ਹੈ, ਇਹ ਕੇਵਲ ਸਮਝਣ ਵਾਸਤੇ ਪੜ੍ਹਨੀ ਹੈ। ਜੇਕਰ ਗੁਰਬਾਣੀ ਸਮਝ ਸਮਝ ਕੇ ਨਾ ਪੜ੍ਹੀ ਗਈ ਤਾਂ ਉਹ ਪੜ੍ਹਨ ਵਾਲੇ ਵਿਅਕਤੀ ਦਾ ਕੋਈ ਫਾਇਦਾ ਨਹੀਂ ਕਰੇਗੀ, ਫਿਰ ਚਾਹੇ ਜਿੰਨੇ ਮਰਜ਼ੀ ਕੋਈ ਗੁਰਬਾਣੀ ਨੂੰ ਮੱਥੇ ਟੇਕ ਲਵੇ। ਗ੍ਰੰਥੀ ਸੰਗਤ ਨੂੰ ਸਿੱਖ ਇਤਿਹਾਸ ਕੇਵਲ ਉਹ ਸੁਣਾਵੇ ਜੋ ਗੁਰਬਾਣੀ ਦੇ ਅਨੁਕੂਲ ਹੋਵੇ, ਨਾ ਕਿ ਮਨ ਸਾਖੀਆਂ ਸੁਣਾਵੇ। ਗ੍ਰੰਥੀ ਨਵੀਂ ਪੀੜ੍ਹੀ ਵਿੱਚ ਉਤਸ਼ਾਹ ਪੈਦਾ ਕਰੇ ਅਤੇ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਉਤਸ਼ਾਹਪੂਰਵਕ ਪ੍ਰੋਗਰਾਮ ਤਿਆਰ ਕਰਵਾਵੇ। ਬੱਚਿਆਂ ਦੇ ਦਸਤਾਰ ਮੁਕਾਬਲੇ ਅਤੇ ਧਾਰਮਿਕ ਯੋਗਤਾਵਾਂ ਦੇ ਟੈਸਟ ਲਏ ਜਾਣ, ਜਿਸ ਵਿੱਚ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਸੰਗਤ ਵਿੱਚ ਇਨਾਮ ਦਿੱਤੇ ਜਾਣ। ਬੱਚਿਆਂ ਦੇ ਮਾਤਾ-ਪਿਤਾ ਆਪ ਵੀ ਗੁਰਬਾਣੀ ਦੀ ਵਿਚਾਰਧਾਰਾ ਨੂੰ ਸਮਝਣ ਲਈ ਗੁਰੂ ਦੀ ਸੰਗਤ ਕਰਨ ਅਤੇ ਆਪਣੇ ਬੱਚਿਆਂ ਨੂੰ ਵੀ ਉਤਸ਼ਾਹਿਤ ਕਰਕੇ ਸੰਗਤ ਵਿੱਚ ਲਿਆਉਣ। ਪੜ੍ਹੀਆਂ ਲਿਖੀਆਂ ਗੁਰਮਤਿ ਦੀਆਂ ਧਾਰਨੀ ਬੀਬੀਆਂ ਨੂੰ ਵੀ ਚਾਹੀਦਾ ਹੈ ਕਿ ਉਹ ਪ੍ਰਚਾਰ ਦੇ ਖੇਤਰ ਵਿੱਚ ਅੱਗੇ ਸ਼ਾਮਲ ਹੋ ਕੇ ਸੇਵਾ ਨਿਭਾਉਣ, ਕਿਉਂਕਿ ਕਈ ਨੌਜਵਾਨ ਬੱਚੀਆਂ ਆਪਣੀਆਂ ਸਮੱਸਿਆਵਾਂ ਕੇਵਲ ਬੀਬੀਆਂ ਨਾਲ ਹੀ ਸ਼ੇਅਰ ਕਰਨਾ ਚਾਹੁੰਦੀਆਂ ਹਨ। Global Sikh Council ਵੱਲੋਂ ਵੀ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਪਿੰਡਾਂ ਕਸਬਿਆਂ ਵਿੱਚ ਕਲਾਸਾਂ ਲਗਾਈਆਂ ਜਾਂਦੀਆਂ ਹਨ ਅਤੇ ਬੀਬੀਆਂ ਨੂੰ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਜਿਵੇਂ ਕਿ ਭੈਣ ਜੀ Mandeep Kaur, deputy president Global Sikh Council, ਖੁਦ ਆਪ ਬੀਬੀਆਂ ਨੂੰ ਉਤਸ਼ਾਹਿਤ ਕਰਨ ਲਈ ਕਥਾ ਕੀਰਤਨ ਰਾਹੀਂ ਸੇਵਾ ਨਿਭਾ ਰਹੇ ਹਨ, ਜੋ ਕਿ ਇੱਕ ਸ਼ਲਾਘਾਯੋਗ ਕਦਮ ਹੈ। ਇਸ ਤਰ੍ਹਾਂ ਹੀ ਹੋਰ ਸਿੱਖ ਸੰਸਥਾਵਾਂ ਨੂੰ ਵੀ ਚਾਹੀਦਾ ਹੈ ਕਿ ਉਹ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਪੜ੍ਹਾਈ ਵਿੱਚ ਮਦਦ ਕਰਨ। ਹਰੇਕ ਸਿੱਖ ਪਰਿਵਾਰ ਘਾਲ ਖਾਏ ਕਿਛ ਹੱਥੋਂ ਦੇ ਦੇ ਸਿਧਾਂਤ ਮੁਤਾਬਕ ਆਪਣੇ ਘਰ ਵਿੱਚ ਗੁਰੂ ਦੀ ਗੋਲਕ ਰੱਖੇ, ਜਿਸ ਵਿੱਚੋਂ ਸਿਆਣਪ ਨਾਲ ਜ਼ਰੂਰਤਮੰਦਾਂ ਦੀ ਮਦਦ ਕਰੇ ਤੇ ਜੋ ਮਾਇਆ ਬਚੇ ਉਸ ਨੂੰ ਪੰਥਕ ਕਾਰਜਾਂ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਰਸੀਦ ਪ੍ਰਾਪਤ ਕਰਕੇ ਜਮ੍ਹਾਂ ਕਰਵਾਵੇ ਜਾਂ ਗੁਰਦੁਆਰਾ ਸਾਹਿਬ ਵਿੱਚ ਰੱਖੀ ਗੋਲਕ ਵਿੱਚ ਪਾਵੇ, ਕਿਉਂਕਿ ਬਿਨਾਂ ਮਾਇਆ ਤੋਂ ਪ੍ਰਚਾਰਕ ਸਾਧਨਾਂ ਵਿੱਚ ਮੁਸ਼ਕਲਾਂ ਆ ਜਾਂਦੀਆਂ ਹਨ। ਦਾਸਰਾ ਜਸਵੰਤ ਸਿੰਘ ਕਾਲਾ ਅਫਗਾਨਾ ਆਪਣੇ ਵਿਚਾਰ ਇੱਥੇ ਹੀ ਸੰਕੋਚਦਾ ਹਾਂ। ਭੁੱਲ ਚੁੱਕ ਦੀ ਮਾਫੀ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।